Tonight ਗੁਰ ਪ੍ਰਸਾਦਿ ਨਾਲਿ ਤੁਮਕ ਮਤ ਪਾਈ ਹਰ ਚਸਦੈਉ ਸੰਤ ਜਨਾਂ ਮਿਲ ਹਰ ਚਸਦੈਉ ਸੰਤ ਜਨਾਂ ਮਿਲ ਗੁਰ ਪ੍ਰਸਾਦਿ ਨਾਲਿ ਤੁਮਕ ਮਤ ਪਾਈ ਸੰਤ ਜਨਾਂ ਮਿਲ ਸ੍ਰੀ ਸਤ ਗੁਰ ਪਰਸਾਦਾ ਮਿਲਾਵਲ ਮਹਲਾ 5 ਆਪਣੇ ਬੜਕੇ ਆਪ ਰੱਖਿਆ ਨਾ ਪਾਰ ਬ੍ਰਹਮ ਗੁਰ ਦੇ ਸੁਖ ਸ਼ਾਂਤ ਸਹਿਜ ਆਨੰਦ ਭੈ ਪੂਰਨ ਭਈ ਸੇਵਾ ਆਪਣੇ ਬਾਲਕ ਆਪ ਰੱਖਿਆਨ ਪਾਰ ਬ੍ਰਹਮ ਗੁਰ ਦੇਵਾ ਖਸ਼ਾਤ ਸਹਜ ਆਨੰਦ ਭੈ ਕੂਰਨ ਭਈ ਸੇਵਾ ਰਹਾ ਭਗਤ ਜਨਾ ਕੀ ਬੇਨਤੀ ਸੁਣੀ ਭਰਵਿਆ ਆਪ ਰੋਗ ਮਿਟਾਏ ਜਿਵਾਲੇ ਅਨ ਜਾ ਕਾ ਵਡ ਪਰਤਾਪ ਦੁਖ ਹਮਾਰੇ ਬਖਸ਼ ਅਨ ਆਪਣੀ ਕਲਤਾਰੀ ਮਨ ਬਾਛਤ ਫਲ ਦਿੱਤੇ ਅਨ ਨਾਨਕ ਬਲਿਹਾਰੀ ਦੋ ਘਮਾਰੇ ਬਖਸ਼ਿ ਅਨ ਆਪਣੀ ਕਲਤਾਰੀ ਮਨ ਬਾਸ਼ਤ ਫਲ ਦਿੱਤੇ ਅਨ ਨਾਨਕ ਬਲਿਹਾਰੀ